ਇਹ ਜੀ ਇੱਕ ਗਰੋਹ ਬਾਰੇ ਪਤਾ ਲੱਗਾ ਸੀ ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਅ, ਬੱਚੇ ਦੀ ਖਰੀਦੋ ਫਰੋਖਤ ਕਰਕੇ ਸਸਤੇ ਰੇਟ ਤੇ ਤੇ ਉਹ ਜਿਹੜੇ ਨੀਡੀ ਪਰਿਵਾਰ ਸੀਗੇ ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਆਪ ਪ੍ਰੋਫਿਟ ਲੈ ਕੇ। ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ ਦੋ ਸੌ ਪੰਜ ਨੰਬਰ ਐਫ ਆਈ ਆਰ ਬਾਈ ਗਿਆਰਾਂ ਪੱਚੀ ਦੀ ਜਿਹੜੀ ਹੈ, ਇੱਕ ਸੌ ਤਰਤਾਲੀ ਚਾਰ, ਇੱਕ ਸੌ ਤਰਤਾਲੀ ਪੰਜ, ਇਕਾਹਠ ਦੋ ਬੀ ਐਨ ਐਸ ਤੇ ਅੱਸੀ ਜੇ ਜੇ ਐਕਟ ਜਿਹੜਾ ਅ, ਦੋ ਹਜ਼ਾਰ ਪੰਦਰਾਂ, ਉਹਦੇ ਤਹਿਤ ਦਰਜ ਕੀਤੀ ਗਈ। ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜਗਜੀਤ ਸਿੰਘ ਪੁੱਤਰ ਰਜਿੰਦਰ ਸਿੰਘ ਅਤੇ ਇਸ ਦੀ ਮਾਤਾ ਰਣਜੀਤ ਕੌਰ ਤੇ ਦੋਨੇ ਵਾਸੀਆਂ ਮਨਜੀਤ ਨਗਰ ਲੁਧਿਆਣਾ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਇਹ ਇਨੋਵਾ ਗੱਡੀ ਦੇ ਵਿੱਚ ਬੱਚਾ ਜਿਹੜਾ ਵਾ ਮੋਗਾ ਸਾਈਡ ਤੋਂ ਖਰੀਦ ਕੇ ਇਹ ਬੱਚਾ ਲਿਆ ਕੇ ਤੇ ਇਹ ਆਪਣੇ ਇੱਧਰ ਕਾਲਾ ਸੰਘਿਆ ਸਾਈਡ ਕਿਸੇ ਨੂੰ ਵੇਚਣਾ ਚਾਹ ਰਹੇ ਸੀਗੇ।
ਤੇ ਕਿੰਨੇ ਦਾ ਸੌਦਾ ਹੋਇਆ ਜੀ ਇਹਨਾਂ ਦਾ ਬੱਚਾ ਵੇਚਣ?
ਇਹ ਇਹਨਾਂ ਦਾ ਜੀ ਸੌਦਾ ਇਹ ਇਹਨਾਂ ਨੇ ਚਾਰ ਲੱਖ ਰੁਪਏ ਦਾ ਹੋਇਆ ਸੀ ਜੀ ਇਹਨਾਂ ਦਾ।
ਸਰ, ਟੋਟਲ ਕਿੰਨੇ ਇਹਦੇ ਚ ਜਿਹੜੇ ਇਨਵੋਲਵ ਹੈਗੇ ਆ?
ਇਹਦੇ ਵਿੱਚ ਟੋਟਲ ਜਗਜੀਤ ਸਿੰਘ, ਰਣਜੀਤ ਕੌਰ, ਹੁਣ ਤੱਕ ਅੱਠ ਟੋਟਲ ਅਰੈਸਟ ਪੈ ਚੁੱਕੀਆਂ ਨੇ। ਇਹਦੇ ਵਿੱਚ ਇੱਕ ਬਲਜੀਤ ਸਿੰਘ ਹੈ ਪੁੱਤਰ ਸ਼ਿੰਦਰਪਾਲ, ਜਿਹੜਾ ਜਿਹਦਾ ਇਹ ਬੱਚਾ ਸੀਗਾ, ਅਹ ਉਹਦੀ ਅਰੈਸਟ ਹੋ ਚੁੱਕੀ ਹੈ। ਅਹ ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ, ਵਾਈਫ ਨੂੰ ਇਹ ਦੱਸ ਕੇ ਵੀ ਬੱਚਾ ਜਿਹੜਾ ਉਹਦੇ ਬੱਚੇ ਦੀ ਡੈਥ ਹੋ ਗਈ, ਮਰਿਆ ਪੈਦਾ ਹੋਇਆ ਸੀ ਬੱਚਾ। ਇੱਕ ਰਜਨੀ ਨਾਂ ਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ, ਅਹ ਉਹ ਤੇ ਇੱਕ ਗਗਨਦੀਪ ਨਾਂ ਦੀ ਲੇਡੀ ਹੈਗੀ ਹੈ ਜਿਹੜੀ ਕਲਾਸ ਫੋਰ ਕਰਮਚਾਰੀ ਹੈ ਮੋਗੇ ਅਦਾਲਤ ਦੇ ਵਿੱਚ। ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵਾ ਇਹਨਾਂ ਦੋਨਾਂ ਦੇ ਹੈਂਡਓਵਰ ਕਰਤਾ। ਇਹ ਦੋਨੇ ਜਣੀਆਂ ਅੱਗੇ ਇੱਕ ਅਹ ਹੋਰ ਲੇਡੀ ਹੈਗੀ ਹੈ ਅਹ ਕੁਲਵਿੰਦਰ ਕੌਰ ਉਰਫ ਮਨੀ, ਅਹ ਪੁੱਤਰੀ ਜਗਸੀਰ ਸਿੰਘ ਵਾਸੀ ਕੁੱਸਾ ਪਿੰਡ, ਇਹ ਇਹਦੇ ਨਾਲ ਇਨ ਟੱਚ ਸੀਗੀ। ਇਹ ਤੇ ਪਹਿਲੇ ਵੀ ਪਰਚੇ ਦਰਜ ਹੈ ਕੁਲਵਿੰਦਰ ਕੌਰ ਤੇ। ਇਹਨੇ ਆਪਣਾ ਸਿਰਫ ਪੰਜ ਹਜ਼ਾਰ ਰੁਪਈਆ ਲਿਆ ਇਹਨੇ ਕੁਲਵਿੰਦਰ ਕੌਰ ਨੇ, ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਅਹ ਇਹ ਬ- ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ ਇਹ ਜਗ- ਇਹ- ਇਹ- ਇਹਦੀ ਰਣਜੀਤ ਕੌਰ ਜਿਹੜੀ ਹੈ ਖਰੀਦੋ ਫਰੋਖਤ ਕਰਦੀ ਹੈ, ਇਹ ਤੁਸੀਂ ਉਹਨੂੰ ਬੱਚਾ ਦੇ ਦਿਓ।
ਸਰ, ਇਹ ਗੈਂਗ ਕਦੋਂ ਤੋਂ ਚੱਲ ਰਿਹਾ ਸੀ?
ਇਹ ਜੀ ਇਸ ਇਹ ਤੇ ਸਾਡਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ। ਆ ਜਿਹੜਾ ਇਹਨਾਂ ਇਹ ਜਿਹੜੀ ਇੱਕ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ, ਉਹ ਕੋਈ ਅਹ, ਮਹੀਨਾ ਡੇਢ ਮਹੀਨਾ ਪਹਿਲਾਂ ਦਿੱਤੀ ਸੀਗੀ, ਤੇ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਸਾਰਾ ਡੂੰਘਾਈ ਚ ਪੁੱਛਗਿੱਛ ਕਰਕੇ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ।
ਇਹ ਗੈਂਗ ਸਰ ਪ੍ਰੋਫੈਸ਼ਨਲ ਹੈ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ ਜੀ?
ਤੇ ਮੈਂ ਤੁਹਾਨੂੰ ਦੱਸਿਆ ਜੀ ਵੀ ਇਹ ਤੋਂ ਪਹਿਲਾਂ ਵੀ ਇੱਕ ਕੁੜੀ ਜਿਹੜੀ ਇਹਨਾਂ ਨੇ ਦਿੱਤੀ, ਇੱਕ ਮਨਪ੍ਰੀਤ ਨਾਂ ਦੀ ਲੜੀ ਹੈ ਜਿਹੜੀ ਅਜੇ ਫੜੀ ਨਹੀਂ ਗਈ। ਮਨਪ੍ਰੀਤ ਪਤਨੀ ਦਲਜੀਤ ਸਿੰਘ ਵਾਸੀ ਮਕਾਨ ਨੰਬਰ ਗਿਆਰਾਂ ਜ਼ੀਰੋ ਤੇਈ, ਗਲੀ ਨੰਬਰ ਛੇ, ਪ੍ਰਤਾਪ ਨਗਰ, ਲੁਧਿਆਣਾ ਦੀ ਇੱਕ ਕੁੜੀ ਉਹਨੇ ਰਣਜੀਤ ਕੌਰ ਨੂੰ ਦਿੱਤੀ ਸੀ, ਜਿਹੜੀ ਰਣਜੀਤ ਕੌਰ ਨੇ ਵਾਪਸ ਉਹਨੂੰ ਦੁਬਾਰਾ ਵੇਚਤੀ, ਉਸੇ ਲੜੀ ਨੂੰ ਵਾ- ਵਾਪਸ ਦੇ ਦਿੱਤੀ ਸੀਗੀ। ਉਹ ਹਜੇ ਸਾਡੀ ਟੀਮਸ ਗਈਆਂ ਨੇ, ਉਹ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ।
ਸਰ, ਜਿਹੜਾ ਬੱਚਾ ਬਰਾਮਦ ਕੀਤਾ ਗਿਆ ਉਹ ਕਿ- ਅਹ ਉਹ ਇਸ ਵੇਲੇ ਕਿੱਥੇ ਹੈ?
ਗੈਂਗ
ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ, ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਹੈ, ਲਾਂਬੜੇ ਹੈ ਜੀ।
ਇਹ ਜਿਹੜੇ ਗੈਂਗ ਦਾ ਮੁਖੀ ਹੈ, ਇਹ ਉਹੀ ਹੈ ਜੀ ਕਹਿੰਦੇ ਆਪਣਾ
ਇਹਦੇ 'ਚ ਜੀ ਇਹਦੇ 'ਚ ਮੇਨ ਰਣਜੀਤ ਕੌਰ ਹੀ ਆ ਰਹੀ ਹੈ ਹਜੇ ਤੱਕ ਤਾਂ, ਮੇਨ ਰਣਜੀਤ ਕੌਰ ਤੇ ਇਹਦੇ ਨਾਲ ਇੱਕ ਹੋਰ ਲੇਡੀ ਹੈਗੀ ਹੈ ਅਹ ਰੀਨਾ, ਰੀਨਾ ਪਤਨੀ ਕੇਵਲ ਸਿੰਘ ਹੈ, ਭੈਣੀ ਬਾਗਾ, ਥਾਣਾ ਸਦਰ ਮਾਨਸਾ, ਅਹ ਜ਼ਿਲ੍ਹਾ ਮਾਨਸਾ। ਇਹ ਜਿਹੜੀ ਹੈਗੀ ਹੈ ਇਹ ਘਰੇਲੂ ਕੰਮਕਾਰ ਕਰਦੀ ਸੀ ਔਰ ਇਹਨੇ ਮੇਨ ਇਹ ਸਾਰੀ ਦੱਸ ਪਾਈ ਇਹਨਾਂ ਨੂੰ। ਇਹ ਨਾ ਐਗ ਡੋਨਰ ਸੀਗੀ, ਮਤਲਬ ਆਈਵੀਐਫ ਸੈਂਟਰ ਜਿਹੜੇ ਹੁੰਦੇ ਆ ਜਿਨ੍ਹਾਂ ਅਹ, ਅਹ, ਦੇ।
ਜਿਹਨਾਂ ਦੰਪਤੀਆਂ ਦੇ ਬੱਚ- ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਆਪਣਾ ਐਗ ਡੋਨੇਟ ਕਰਕੇ ਤੇ ਉਹ ਆਈਵੀਐਫ ਦੇ ਥਰੂ ਜਿਹੜਾ ਬੱਚਾ ਪੈਦਾ ਮਤਲਬ ਕਰਦੇ ਸੀ। ਉੱਥੇ ਹੀ ਫਿਰ ਇਹਨਾਂ ਨੂੰ ਜਿਹੜੇ ਆ ਨੀਡੀ ਜੋੜੇ ਜਿਹੜੇ ਆ, ਜਿਨ੍ਹਾਂ ਦੇ ਵੀ ਮਿਹਨਤ ਕਰਨ ਦੇ ਬਾਅਦ ਵੀ ਜਾਂ ਇਲਾਜ, ਡਾਕਟਰੀ ਇਲਾਜ ਕਰਨ ਦੇ ਬਾਅਦ ਵੀ ਅਹ, ਕੋਈ ਬੱਚਾ ਪੈਦਾ ਨਹੀਂ ਹੁੰਦਾ ਸੀ, ਉਹ ਫਿਰ ਇਹਨਾਂ ਨੂੰ ਇਹ- ਇਹਨਾਂ ਨੂੰ ਉੱਥੇ ਇਹਨਾਂ ਦਾ ਪਤਾ ਲੱਗ ਜਾਂਦਾ ਰਿਹਾ ਤੇ ਉਹਨਾਂ ਨੂੰ ਕਰਦੇ ਰਹੇ।
ਇਸ ਗੈਂਗ ਨਾਲ ਹੋਰ ਵੀ ਕੋਈ ਰਿਲੇਟਡ ਹੈਗਾ?
ਜੀ ਹਾਂ, ਇਸ ਗੈਂਗ ਨਾਲ ਅਸੀਂ ਅੱਠ ਬੰਦੇ ਤੁਹਾਨੂੰ ਜੀ ਜਿਹੜੇ ਅਰੈਸਟ ਕਰ ਚੁੱਕੇ ਅਸੀਂ ਹੁਣ ਤੱਕ ਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਵਾ, ਉਹਦੇ ਚ ਇੱਕ ਹੋਰ ਹੈ ਸ਼ਮਸ਼ੀਰ ਨਾਂ ਦਾ ਅ, ਬੰਦਾ ਵਾ ਇੱਕ ਅ, ਗੁਰੂ ਬਠਿੰਡੇ ਦਾ, ਅ, ਕੋਟ ਗੁਰੂ ਬਠਿੰਡੇ ਦਾ। ਉਹ ਸਾਡੀ ਟੀਮ ਗਈ ਹੈ ਰੇਡ ਕਰਨ ਉੱਧਰ ਔਰ ਹੋਪਫੁਲੀ ਉਹ ਵੀ ਅਰੈਸਟ ਅਸੀਂ ਕਰ ਲਾਂਗੇ।
ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਬੱਚੇ ਕਹਿੰਦੇ ਆ ਇਸ ਗੈਂਗ ਨੇ ਕਹਿੰਦੇ ਆ ਕੋਈ ਖਰੀਦ ਫਰੋਖਤ ਕੀਤੀ?
ਹਾਂ, ਤੁਹਾਨੂੰ ਦੱਸਿਆ ਜੀ ਮੈਂ ਵੀ ਇੱਕ ਹਜੇ ਤੱਕ ਇੱਕ ਹੋਰ ਅ, ਲੜਕੀ ਜਿਹੜੀ ਹੈ ਉਹ ਸਾਹਮਣੇ ਆਇਆ ਵੀ ਇੱਕ ਲੜਕੀ ਇਹਨਾਂ ਨੇ ਹੋਰ ਜਿਹੜੀ ਖਰੀਦੋ ਫਰੋਖਤ ਕੀਤੀ ਸੀਗੀ। ਉਹ ਲੜਕੀ ਮਨਪ੍ਰੀਤ, ਮੈਂ ਤੁਹਾਨੂੰ ਦੱਸ ਕੇ ਵੀ ਮਨਪ੍ਰੀਤ ਹੈਗੀ ਹੈ ਅ, ਆਪਣੇ ਲੁਧਿਆਣੇ ਦੀ, ਉਹਨੂੰ ਦਿੱਤੀ ਸੀਗੀ। ਉਹ ਸਾਡੀ ਇਨਵੈਸਟੀਗੇਸ਼ਨ ਮਨਪ੍ਰੀਤ ਅਸੀਂ ਨੋਮੀਨੇਟ ਕਰ ਲਈ ਹੈ ਤੇ ਉਹ ਟੀਮ ਸਾਡੀ ਅੱਗੇ ਅਰੈਸਟ ਕਰ ਲਈ।
ਸਰ, ਇੱਕ ਜਿਹੜੇ ਤੁਸੀਂ ਦੱਸਿਆ ਵੀ ਐਗ ਜਿਹੜੇ ਉਹ ਦੇ ਰਹੇ ਸੀ, ਡੋਨੇਟ ਕਰਦੇ ਸੀ, ਉਹਦੇ ਪੈਸੇ ਲੈਂਦੇ ਸੀਗੇ ਹਨਾ ਆਈਵੀਐਫ ਵਾਸਤੇ, ਪਤਾ ਨਹੀਂ ਕਦੋਂ ਦਾ ਚੱਲਦਾ ਆ ਰਿਹਾ ਹੈ ਨਾ?
ਹਾਂ, ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ ਜੀ। ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ, ਉਹ ਵੱਖਰਾ ਵਾ। ਉਹਦੇ ਨਾਲ ਇਹਦਾ ਵੈਸੇ ਕੋਈ ਲੈਕਾ ਦੇਕਾ ਨਹੀਂਗਾ, ਬਟ ਕਈਆਂ ਦੇ ਇਦਾਂ ਹੁੰਦਾ, ਆਈਵੀਐਫ ਕਰਾਉਣ ਦੇ ਬਾਅਦ ਵੀ ਕਈ ਜੋੜਿਆਂ ਦੇ ਜਿਹੜਾ ਬੱਚਾ ਪੈਦਾ ਨਹੀਂ ਹੁੰਦਾ, ਉਹਨਾਂ ਦੇ ਫਿਰ ਉਹ- ਉਹਨਾਂ ਕੋਲ ਕੋਈ ਅਡਾਪਟ ਕਰਨ ਤੋਂ ਇਲਾਵਾ ਹੋਰ ਕੋਈ ਉਹਨਾਂ ਕੋਲ ਅਹ, ਜਿਹੜਾ ਚਾਰਾ ਨਹੀਂ ਬਚਦਾ।
ਹਾਂਜੀ।
ਬਟ ਉਹ ਕੋਈ ਬਿਨਾਂ ਲੀਗਲ ਜਿਹੜਾ ਵਾ ਪ੍ਰੋਸੈਸ ਅਡਾਪਟ ਕੀਤੇ ਅਡਾਪਟੇਸ਼ਨ ਦਾ, ਉਹ ਉਹ ਵੈਸੇ ਸਿੱਧਾ ਖਰੀਦ ਕਰ ਲੈਂਦੇ ਨੇ। ਉਹ ਉਹ ਜਿਹੜਾ ਇੱਕ ਜੁਰਮ ਬਣਦਾ।
ਅੱਛਾ, ਇਹ ਨਵਜਾਤ ਜਿਹੜਾ ਸ਼ਿਸ਼ੂ ਹੈ ਜਿਹੜਾ
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਜੀ ਮੈਂ ਤਾਂ ਦੋ ਸੌ ਪੰਜ ਨੰਬਰ ਅਸੀਂ ਐਫ ਆਈ ਆਰ ਦਰਜ ਕੀਤਾ ਇਹਨਾਂ ਦੇ ਅਗੇਂਸਟ, ਇੱਕ ਸੌ ਤਰਤਾਲੀ, ਇੱਕ ਸੌ ਚਾਰ ਪੰਜ ਤੇ ਇਕਾਹਠ ਜ਼ਿਮਨ ਦੋ ਬੀਐਨਐਸ ਦੀ ਧਾਰਾ ਜਿਹੜੀ ਹੈ, ਭਾਰਤੀ ਨਿਆਂ ਸੰਹਿਤਾ ਦੀ ਧਾਰਾ ਅਤੇ ਅੱਸੀ ਜੁਵਨਾਈਲ ਜਸਟਿਸ ਐਕਟ ਦੋ ਹਜ਼ਾਰ ਪੰਦਰਾਂ, ਉਹਦੇ ਅਗੇਂਸਟ ਅਸੀਂ ਕੇਸ ਰਜਿਸਟਰ ਕੀਤਾ ਵਾ ਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਹੜਾ ਬੱਚਾ ਨਵਜਾਤ ਆ, ਇਹ ਬੱਚਾ ਹੁਣ ਮਾਂ ਕੋਲ ਜਾਏਗਾ?
ਜੀ ਹਾਂ, ਇਹ ਜਿਹੜਾ ਜੋ ਵੀ ਲੀਗਲ ਪ੍ਰੋਸੈਸ ਹੈ ਇਹਦਾ, ਉਸ ਲੀਗਲ ਪ੍ਰੋਸੈਸ ਅਡਾਪਟ ਕਰਾਂਗੇ ਤੇ ਉਹ ਜੋ ਲੀਗਲ ਪ੍ਰੋਸੈਸ ਹੋਏਗਾ ਅੱਗੇ, ਉਹਦੇ ਹਿਸਾਬ ਦੇ ਨਾਲ ਹੋਏਗਾ ਜੋ ਵੀ ਇਹ 'ਚ ਐਸਓ।
ਸਰ ਸਰ ਜਿਹੜੇ ਅੱਠ ਆਰੋਪੀ ਕਾਬੂ ਕੀਤੇ ਆਏ ਆਏ ਆ ਇਸ ਕੇਸ ਦੇ ਵਿੱਚ, ਉਹਨਾਂ ਨੂੰ ਇਕੱਠੇ ਕਾਬੂ ਕੀਤੇ ਗਏ ਜਾਂ ਕਿ ਅਲੱਗ-ਅਲੱਗ ਦਿਸ਼ਾਵਾਂ ਤੋਂ?
ਇਹ ਅਲੱਗ-ਅਲੱਗ ਅਲੱਗ-ਅਲੱਗ ਅਲੱਗ ਅਲੱਗ-ਅਲੱਗ ਹੀ ਕੀਤੇ ਆ ਜੀ, ਅਲੱਗ-ਅਲੱਗ ਜਗ੍ਹਾ ਤੋਂ, ਵੱਖੋ ਵੱਖਰੀ ਜਗ੍ਹਾ ਤੋਂ ਅਰੈਸਟ।
ਇਹਨਾਂ ਦੇ ਲਿੰਕ ਕਿੱਦਾਂ ਬਣੇ ਆਪਸ 'ਚ?
ਇਹ ਤੁਹਾਨੂੰ ਦੱਸਿਆ ਜੀ ਮੈਂ ਵੀ ਇਹ ਸਾਰੇ ਐਗ ਡੋਨਰ ਦੇ ਵਿੱਚ ਦੋ ਜਿਹੜੇ ਸੀਗੀਆਂ, ਇੱਕ ਰੀਨਾ, ਇੱਕ ਅਮਰਜੀਤ ਕੌਰ ਪਤਨੀ ਲੇਟ ਭੁਪਿੰਦਰ ਸਿੰਘ ਵਾਸੀ ਗਾਲਬ ਕਲਾਂ। ਇਹ ਐਗ ਡੋਨਰ ਦਾ ਕੰਮ ਕਰਦੇ ਸੀਗੇ। ਐਗ ਡੋਨਰ ਇਹਨਾਂ ਦਾ ਆਮ ਆਵਾਜਾਈ ਉੱਥੇ ਹੁੰਦੀ ਸੀਗੀ, ਜਿੱਥੇ ਕਿ ਜਿਨ੍ਹਾਂ ਜੋੜਿਆਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਹਸਪਤਾਲਾਂ ਦੇ ਵਿੱਚ ਐਗ ਡੋਨੇਟ ਕਰਨ ਜਾਂਦੇ ਸੀ। ਉੱਥੇ ਹੀ ਉਹਨਾਂ ਦੀ ਵਾਕਫੀ ਹੋ ਜਾਂਦੀ ਸੀ ਉਹਨਾਂ ਨਾਲ। ਇਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਕਿਹੜੇ ਜਿਹੜੇ ਆ ਨੀਡੀ ਪਰਿਵਾਰ ਆ ਜਿਨ੍ਹਾਂ ਨੂੰ ਬੱਚੇ ਚਾਹੀਦੇ ਆ। ਉੱਥੇ ਇਹਨਾਂ ਨੂੰ ਗਾਹਕ ਮਿਲ ਜਾਂਦਾ ਸੀਗਾ। ਦੂਸਰੇ ਬੰਨੇ ਜਿਹੜਾ ਇਹਨਾਂ ਤੋਂ ਨਾਲ ਦੀ ਨਾਲ ਕਈ ਗਰੀਬ ਪਰਿਵਾਰ ਜਿਹੜੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਪ੍ਰੋਪਰਲੀ ਕਰ ਸਕਦੇ ਜਾਂ ਕੋਈ ਗਰੀਬ ਪਰਿਵਾਰ ਅਹ, ਕੋਈ ਕੋਈ ਪੈਸੇ ਦੀ ਜ਼ਰੂਰਤ ਜਿਹਨਾਂ ਨੂੰ ਹੁੰਦੀ ਹੈ, ਉਹ ਆਪਣੇ ਜਿਹੜੇ ਆ ਬੱਚੇ ਇਹਨਾਂ ਨੂੰ ਜਿਹੜਾ ਉਹ ਦੇ ਦਿੰਦੇ ਨੇ, ਜੋ ਹੁਣ ਤੱਕ ਸਾਹਮਣੇ ਆਈ ਹੈ ਦੋ ਕੇਸਿਸ ਦੇ ਵਿੱਚ।
ਠੀਕ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਕੋਈ ਰਿਮਾਂਡ ਲਿਆ ਇਹਨਾਂ ਦੇ ਜੀ?
ਜੀ ਹਾਂ, ਪੰਜ ਦਿਨ ਦੇ ਸਾਡੇ ਕੋਲ ਰਿਮਾਂਡ ਹੈ ਜੀ, ਉਹ ਅਸੀਂ ਕਰ ਰਹੇ ਹਾਂ ਇਹਨਾਂ ਕੋਲ ਪੁੱਛਗਿੱਛ, ਉਸ ਤੋਂ ਬਾਅਦ ਜੋ ਵੀ ਇਹਦੇ 'ਚ।